ਜਾਈ ਤੁਰ ਹਰ ਪ੍ਰਭ ਕਰਤਾ ਲਿਖਿਆ ਸੋ ਮੇਟਣਾ ਨਾ ਜਾਈ ਜੀਉ ਪਿੰਡ ਸਭ ਤਿਸ ਦਾ ਪ੍ਰਤ ਪਾਲ ਕਰੇ ਹਰ ਰਾਈ ਚੁਗਲ ਨਿੰਦਕ ਭੁਖੇ ਰੋਲ ਮੋਏ ਇਨਾਂ ਹੱਤ ਨਾ ਕਥਾ ਉਪਾਏ ਬਾਹਰ ਪਖੰਡ ਸਭ ਕਰਮ ਕਰਹਿ ਮਨਹਿ ਹਿਰਦੈ ਕਪਟ ਕਮਾਈ ਖੇਤ ਸਰੀਰ ਜੋ ਬੀਜੀਐ ਸੋ ਅੰਤਖਲੂਆ ਆਈ ਨਾਨਕ ਕੀ ਪ੍ਰਭ ਬੇਨਤੀ ਹਰ ਭਾਵੇਂ ਬਖਸ਼ ਮਲਾਈ ਮਨ ਆਮਣ ਜਾਣ ਨਾ ਸੁਝਈ ਨਾ ਸੁਝੈ ਦਰਬਾਰ ਮਾਇਆ ਮੁਹੀ ਪਲੀਟਿਆ ਅੰਤਰ ਅਗਿਆਨ ਗੁਬਾਰ ਤਬ ਨਰ ਸੁੱਤਾ ਜਾਗਿਆ ਸਿਰ ਡੰਡ ਲੱਗਾ ਬਹੁ ਭਾਰ ਗੁਰਮਖਾਂ ਕਰਾਂ ਉੱਪਰ ਹਰ ਚੇਤਿਆ ਸੇ ਪਾਇਨ ਮੋਖ ਦਵਾਰ ਨਾਨਕ ਆਪ ਉਹੇ ਉਦਰੇ ਸਭ ਕਟੰਬ ਤਰੇ ਪਰਵਾਰ ਸ਼ਬਦ ਮਰੈ ਸੋ ਮੁਆ ਜਾਪੈ ਗੁਰ ਪ੍ਰਸਾਦੀ ਹਰ ਰਸ ਤਰਾਪੈ ਹਰ ਦਰ ਗਹਿ ਗੁਰ ਸ਼ਬਦ ਸੰਝਾਪੈ ਬਿਨ ਸ਼ਬਦੈ ਮੁਆ ਹੈ ਸਭ ਕੋਈ ਮਨ ਮੁਖ ਮੁਆ ਆਪਣਾ ਜਨਮ ਖੋਇ ਹਰ ਨਾਮ ਨਾ ਚੇਤੈ ਅੰਤ ਦੁਖ ਰੋਇ ਨਾਨਕ ਕਰਤਾ ਕਰੇ ਸੋ ਹੋਏ ਗੁਰਮੁਖ ਬੁੱਢੇ ਕਦੇ ਨਾਹੀ ਜਿਨਾਂ ਅੰਤਰ ਸੁਰਤ ਗਿਆਨ ਸਦਾ ਸਦਾ ਹਰ ਗੁਣ ਰਵਹਿ ਅੰਤਰ ਸਹਿਜ ਧਿਆਨ ਓਏ ਸਦਾ ਆਨੰਦ ਵਿਭੇਕ ਰਹਿ ਦੁਖ ਸੁਖ ਇਕ ਸਮਾਨ ਤਿੰਨਾ ਨਦਰੀ ਇੱਕੋ ਆਇਆ ਸਭ ਆਤਮ ਰਾਮ ਪਛਾਨ ਮਨਮੁਖ ਬਾਲਕ ਬਿਰਧ ਸਮਾਨ ਹੈ ਜਿਨਾਂ ਅੰਤਰ ਹਰ ਸੁਰਤ ਨਾਹੀ ਵਿਚ ਹਉਮੈ ਕਰਮ ਕਮਾਵਦੀ ਸਭ ਧਰਮ ਰਾਈ ਕਹਿ ਜਾਹੀ ਗੁਰਮੁਖਾ ਛੇ ਨਿਰਮਲੇ ਗੁਰ ਕੈ ਸ਼ਬਦ ਸੁਭਾਈ ਹਉਨਾ ਮੈਲ ਪਤੰਗ ਨਾ ਲਗਈ ਜੇ ਚਲਨ ਸਤਗੁਰ ਭਾਈ ਮਨਮੁਖ ਝੂਠ ਨਾ ਉਤਰੈ ਜੇ ਸਉ ਧੋਵਣ ਪਾਏ ਨਾਨਕ ਗੁਰਮੁਖ ਮੇਲਿਆਨ ਗੁਰ ਕੈ ਅੰਕ ਸਮਾਏ ਬੁਰਾ ਕਰੇ ਸੋ ਕੀ ਹਾ ਸਿਜੈ ਆਪਣੈ ਰੋਹੇ ਆਪੇ ਹੀ ਦੱਜੈ ਮਨਮੁਖ ਕਮਲਾ ਰਗੜੈ ਲੁਜੈ ਗੁਰਮੁਖ ਹੋਇ ਤਿਸ ਸਭ ਕਿਸ ਸੁਜੈ ਨਾਨਕ ਗੁਰਮਖ ਮਨ ਸਿਓ ਲੁਜੈ ਜਿਨਾਂ ਸਤਗੁਰ ਪ੍ਰਖ ਨਾ ਸੇਵਿਓ ਸ਼ਬਦ ਨਾ ਕੀ ਤੋ ਵਿਚਾਰ ਹੋਏ ਮਾਨਸ ਜੂਨ ਨਾ ਆਖੀਆਂ ਪਸ਼ੂ ਢੋਰ ਗਾਵਾਰ ਉਹਨਾ ਅੰਤਰ ਗਿਆਨ ਨਾ ਧਿਆਨ ਹੈ ਹਰ ਸਭ ਪ੍ਰੀਤ ਨਾ ਪਿਆਰ ਮਨ ਮੁਖ ਮੋਏ ਵਕਾਰ ਮਹਿ ਮਰ ਜਮ ਮਹਿ ਵਾਰੂ ਵਾਰ ਜੀਵ ਦਿਆਂ ਨੂੰ ਮਿਲੈ ਸੋ ਜੀਵ ਦੇ ਹਰ ਜਗ ਜੀਵਨ ਉਰਤਾਰ ਨਾਨਕ ਗੁਰਮੁਖ ਸੋਹਣੇ ਤਿਤ ਸਚੈ ਦਰਬਾਰ ਹਰ ਮੰਦਰ ਹਰ ਸਾਜਿਆ ਹਰ ਵਸੈ ਜਿਸ ਨਾਲ ਗੁਰਮਤੀ ਹਰ ਪਾਇਆ ਮਾਇਆ ਮੋਹ ਪਰ ਜਾਲ ਹਰ ਮੰਦਰ ਵਸਤ ਅਨੇਕ ਹੈ ਨਵ ਨਿਦ ਨਾਮ ਸੰਭਾਲ ਧਨ ਭਗਵੰਤੀ ਨਾਨਕਾ ਜਿੰਨਾ ਗੁਰਮੁਖ ਲੱਦਾ ਹਰ ਭਾਲ ਵਡਭਾਗੀ ਗੜ ਮੰਦਰ ਖੋਜਿਆ ਹਰ ਹਿਰਦੈ ਪਾਇਆ ਨਾਲ ਮਨ ਮੁਕਦਹਿ ਦਿਸ ਫਿਰ ਰਹੀ ਆਤ ਤਿਸਨਾ ਲੋਭ ਵਿਕਾਰ ਮਾਇਆ ਮੋਹ ਨਾ ਚੁੱਕਈ ਮਰ ਜਮਹਿ ਵਾਰੂ ਵਾਰ ਸਤਗੁਰ ਸੇਵ ਸੁਖ ਪਾਇਆ ਆਤ ਤਿਸਨਾ ਤਜ ਵਿਕਾਰ ਜਨਮ ਮਰਨ ਕਾ ਦੁੱਖ ਗਿਆ ਜਨਨਾਨਕ ਸ਼ਬਦ ਵਿਚਾਰ ਹਰ ਹਰ ਨਾਮ ਧਿਆਏ ਮਨ ਹਰ ਦਰਗਾਹਾ ਪਾਵੈ ਮਾਨ ਕਿਲ ਵਿਖ ਪਾਪ ਸਭ ਕੱਟੀਐ ਹਉ ਮੈਂ ਚੁੱਕੈ ਗਮਾਨ ਗੁਰਮਖ ਕਮਲ ਵਿਗਸਿਆ ਸਬ ਆਤਮ ਬ੍ਰਹਮ ਪਛਾਨ ਹਰ ਹਰ ਕਿਰਪਾ ਤਾਰ ਪ੍ਰਭ ਜਨਨਾਨਕ ਜਪ ਹਰ ਨਾਮ ਤਨਾ ਸਰੀ ਤਨਵੰਤੀ ਜਾਣੀ ਐ ਭਾਈ ਜਾਂ ਸਤਿਗੁਰ ਕੀ ਕਾਰ ਕਮਾਈ ਤਨ ਮਨ ਸੌਪੇ ਜੀ ਸੋ ਭਾਈ ਲਏ ਹੁਕਮ ਫਰਾਉ ਜਹ ਬਸਾਵਹਿ ਬੈਸਹਿ ਭਾਈ ਜਹ ਭੀਜਹਿ ਤਹ ਜਾਉ ਏਵੜ ਧਨ ਹੋਰ ਕੋ ਨਹੀਂ ਭਾਈ ਜੇਵੜ ਸੱਚਾ ਨਾਮ ਸਦਾ ਸੱਚੇ ਕੇ ਗੁਣ ਗਾਵਾਂ ਭਾਈ ਸਦਾ ਸੱਚੀ ਕਹਿ ਸੰਗ ਰਹਾ ਪੈਨਣ ਗੁਣ ਚੰਗਿਆਈਆਂ ਭਾਈ ਆਪਣੀ ਪਤ ਕੇ ਸਾਦ ਆਪੇ ਖਾਈ ਕਿਸ ਕਾ ਕਿਆ ਸਲਾਹੀਐ ਭਾਈ ਦਰਸ਼ਨ ਕੋ ਬਲ ਜਾਈ ਸਤਗੁਰ ਵਿੱਚ ਵੱਡੀਆਂ ਵਡਿਆਈਆਂ ਭਾਈ ਕਰਮ ਮਿਲੈ ਤਾਂ ਪਾਈ ਇੱਕ ਹੁਕਮ ਮੰਨ ਨਾ ਜਾਣੀ ਭਾਈ ਦੂਜੈ ਭਾਈ ਫਰਾਏ ਸੰਗਤ ਟੋਈ ਨਾ ਮਿਲੈ ਭਾਈ ਬੈਸਣ ਮਿਲੈ ਨਾ ਥਾਉ ਨਾਨਕ ਹੁਕਮ ਤਿਨਾ ਮਨਾਏ ਸੀ ਭਾਈ ਜਿਨ੍ਹਾਂ ਧੁਰੇ ਕਮਾਇਆ ਨ ਤਿਨ ਵਿਟਹੁ ਹਉ ਵਾਰਿਆ ਭਾਈ ਤਿਨ ਕੋ ਸਦ ਬਲਿਹਾਰੈ ਜਾਉ ਸੇ ਦਾੜੀਆਂ ਸਚੀਆਂ ਜੇ ਗੁਰ ਚਰਨੀ ਲਗਨ ਅਨ ਦਿਨ ਸੇਵਨ ਗੁਰ ਆਪਣਾ ਆਨੰਦੇਰ ਆਨੰਦੇ ਰਹਨ ਨਾਨਕ ਸੇ ਮੋਹ ਸੋਹਣੇ ਸੱਚੈ ਦਰ ਦੀ ਸੰਨ ਮੁਖ ਸੱਚੇ ਸੱਚ ਦਾੜੀਆਂ ਸੱਚ ਬੋਲਹਿ ਸੱਚ ਕਮਾਹਿ ਸੱਚਾ ਸ਼ਬਦ ਮਨ ਵਸਿਆ ਸਤ ਗੁਰ ਮਾਹੀ ਸਮਾਹਿ ਸੱਚੀ ਰਾਸੀ ਸੱਚ ਧਨ ਉੱਤਮ ਪਦਵੀ ਪਾਹਿ ਸੱਚ ਸੁਣਹਿ ਸੱਚ ਮੰਨ ਲੈਣ ਸੱਚੀ ਕਾਰਕਮਾਹੇ ਸੱਚੀ ਦਰਗਾਹ ਬੈਸਣਾ ਸੱਚੇ ਮਾਹੇ ਸਮਾਹੇ ਨਾਨਕ ਵਿਣ ਸਤਿਗੁਰ ਸੱਚ ਨਾ ਪਾਈਐ ਮਨ ਮੁਖ ਭੂਲੇ ਜਾਹੇ ਬਾਬੀਹਾ ਪ੍ਰਿਉ ਪ੍ਰਿਉ ਕਰੇ ਜਲਿਤ ਪ੍ਰੇਮ ਪਿਆਰ ਗੁਰ ਮਿਲੇ ਸੀਤਲ ਜਲ ਪਾਇਆ ਸਭ ਦੁੱਖ ਨਿਵਾਰਨ ਹਾਰ ਤੇਸ ਚੁੱਕੈ ਸਹਿਜ ਊਪਜੈ ਚੁੱਕੈ ਕੂਕ ਪੁਕਾਰ ਨਾਨਕ ਗੁਰਮੁਖ ਸ਼ਾਂਤ ਹੋਏ ਨਾਮ ਰਖੋ ਓਰ ਤਾਰ ਬਾਬੀਹਾ ਤੂੰ ਸੱਚ ਚਉ ਸੱਚੇ ਸੋ ਲਿਵ ਲਾਏ ਬੋਲਿਆ ਤੇਰਾ ਥਾਏ ਪਵੈ ਗੁਰਮੁਖ ਹੋਏ ਅਲਾਈ ਸ਼ਬਦ ਚੀਨ ਤਿਖ ਉਤਰੈ ਮਨ ਲੈ ਰਜਾਈ ਚਾਰੇ ਕੁੰਡਾਂ ਝੋਕ ਵਰਸਦਾ ਬੂੰਦ ਪਵੇ ਸਹਜ ਸੁਭਾਈ ਜਲ ਹੀ ਤੇ ਸਭ ਊਪਜੈ ਬਿਨ ਜਲ ਪਿਆਸ ਨਾ ਜਾਇ ਨਾਨਕ ਹਰ ਜਲ ਜਿਨ ਪੀਆ ਤਿਸ ਭੂਖ ਨ ਲਾਗੈ ਆਇ ਬਾਬੀਹਾ ਤੂੰ ਸਹਜ ਭੂਲ ਸਚੇ ਸ਼ਬਦ ਸੁਭਾਈ ਸਭ ਕਿਸ ਤੇਰੇ ਨਾਲ ਹੈ ਸਤਿਗੁਰ ਦੀ ਆਖਾਏ ਆਪ ਪੁਛਾਣ ਹੈ ਪ੍ਰੀਤਮ ਮਿਲੈ ਵੁਠਾ ਸਹਿਬਰ ਲਾਈ ਝਿਮ ਝਿਮ ਅਮਰਤ ਵਰਸਦਾ ਤਿਸਨਾ ਭੁੱਖ ਸਭ ਜਾਏ ਕੂਕ ਪੁਕਾਰ ਨਾ ਹੋਵਈ ਜੋਤੀ ਜੋਤ ਮਿਲਾਈ ਨਾਨਕ ਸੁਖ ਸਮਨ ਸੁਹਾਗਣੀ ਸਚੈ ਨਾਮ ਸਮਾਈ ਤੁਰੋਂ ਖਸਮ ਭੇਜਿਆ ਸੱਚੇ ਹੁਕਮੁ ਪਠਾਈ ਇੰਦ ਵਰਸੈ ਦਇਆ ਕਰ ਗੂੜੀ ਸਹਿਬਰ ਲਾਏ ਬਬੀਏ ਤਨ ਮਨ ਸੁਖ ਹੋਇ ਜਾਂ ਤਤ ਬੂੰਦ ਮੋਹੇ ਪਾਏ ਅਨ ਧਨ ਬਹੁਤਾ ਉਪਜੈ ਧਰਤੀ ਸੋਭਾ ਪਾਏ ਅਨ ਦਿਨ ਲੋਕ ਭਗਤ ਕਰੀ ਗੁਰ ਕੈ ਸ਼ਬਦ ਸਮਾਈ ਆਪੇ ਸੱਚਾ ਬਖਸ਼ ਲੈ ਕਰ ਕਿਰਪਾ ਕਰੈ ਰਜਾਈ ਹਰ ਗੁਣ ਗਾਵਹੁ ਕਾਮਣੀ ਸੱਚੇ ਸ਼ਬਦ ਸਮਾਈ ਭੈ ਕਾ ਸਹਿਜ ਸ਼ਿੰਗਾਰ ਕਰਹੁ ਸਾਚ ਰਹੁ ਲਿਵ ਲਾਈ ਨਾਨਕ ਨਾਮੁ ਮਨ ਵਸੈ ਹਰ ਦਰਗਾਹ ਆ ਲੇ ਛਡਾਈ